ਤੁਸੀਂ ਇੱਕ ਸਟੋਰੀ ਵੀ ਕੀਤੀ ਸੀਗੀ ਕੱਲ, ਪੰਜਾਬ ਕਿਵੇਂ ਕਰਜ਼ ਜਾਲ 'ਚ ਹੈ, ਸਰਕਾਰ ਆਪਣੇ ਖਰਚੇ ਚਲਾਉਣ ਲਈ ਕਿਸ ਤਰ੍ਹਾਂ ਕੇਂਦਰ ਤੋਂ 10,000 ਦਾ ਜੁਗਾੜ ਕਰਨ 'ਚ ਲੱਗੀ ਹੋਈ ਹੈ। ਵੈਸੇ ਸਟੇਟ ਦਾ ਕੰਮਕਾਜ ਚਲਾਉਣ ਲਈ ਸਫੀਸ਼ੀਐਂਟ ਪੈਸੇ ਹੈਗੇ ਆ ਜਾਂ ਕੰਮ ਫਸਿਆ ਪਿਆ, ਇੰਦਰਪ੍ਰੀਤ ਜੀ?
ਨਹੀਂ, ਅਗਰ ਜੇ ਤੁਸੀਂ ਦੇਖੋ 10,000 ਕਰੋੜ ਰੁਪਏ ਐਡੀਸ਼ਨਲ ਕਰਜ਼ਾ ਮੰਗਿਆ ਤਾਂ ਇਹਦਾ ਮਤਲਬ ਕੰਮਕਾਰ ਤਾਂ ਫਸਿਆ ਹੀ ਹੋਇਆ। ਇਹ ਠੀਕ ਹੈ ਕਿ ਸਰਕਾਰਾਂ ਸਿੱਧੇ ਤੌਰ ਤੇ ਤਾਂ ਇਹ ਨਹੀਂ ਕਹਿੰਦੀਆਂ ਕਿ ਅਸੀਂ ਬਹੁਤ, ਉਹ ਕਹਿਣਗੇ ਖਜ਼ਾਨੇ ਤਾਂ ਭਰੇ ਪਏ ਆ, ਕੋਈ ਚੱਕਰ ਹੀ ਨਹੀਂ ਹੈ, ਪਰ ਫਿਰ ਜੇ ਭਰੇ ਪਏ ਤਾਂ 10-10 ਹਜ਼ਾਰ ਕਰੋੜ ਦਾ ਐਡੀਸ਼ਨਲ ਬੋਝ ਚੱਕਣ ਦਾ ਮਤਲਬ ਕੀ ਹੈ? ਇੱਕ ਤਾਂ ਇਹ ਸਮਝਣ ਵਾਲੀ ਗੱਲ ਹੈ। ਇਹਦਾ ਮਤਲਬ ਸਾਫ਼ ਹੈ ਵੀ ਥੱਲੇ ਕਮਾਈ ਉਨੀ ਹੈ ਨਹੀਂ ਹੈ ਜਿੰਨੇ ਖਰਚੇ ਕਰਨੇ ਪੈ ਰਹੇ ਆ। ਸੋ ਇਹ ਇੱਕ ਪਿੱਛੇ ਜੇ ਮੀਟਿੰਗ ਖੁਦ ਸੀਐਮ ਨੇ ਲਿੱਤੀ ਸੀ, ਉਹਦੇ ਵਿੱਚ ਹੀ ਫਾਈਨਾਂਸ ਡਿਪਾਰਟਮੈਂਟ ਨੇ ਕਹਿਤਾ ਸੀ ਕਿ ਸਤੰਬਰ ਤੋਂ ਬਾਅਦ ਸਥਿਤੀ ਔਖੀ ਤੋਂ ਔਖੀ ਹੁੰਦੀ ਜਾਏਗੀ ਦਸੰਬਰ ਤੱਕ। ਸੋ ਉਹ ਮੈਨੂੰ ਲੱਗਦਾ ਸਥਿਤੀਆਂ ਆ ਗਈਆਂ ਨੇ ਤੇ ਜਿਹੜਾ ਸਤੰਬਰ 'ਚ ਹੀ ਦੇਖੋ ਸੈਲਰੀ ਵੀ ਰੁਕੀ, ਉਸ ਤੋਂ ਬਾਅਦ 10,000 ਕਰੋੜ ਰੁਪਏ ਦੀ ਡਿਮਾਂਡ ਵੀ ਕੀਤੀ ਤੇ ਸਾਰੇ ਹੀ ਉਸ ਦਿਸ਼ਾ ਵੱਲ ਹੀ ਨੇ। ਸੋ ਇਹ ਕਿੰਨੀ ਅੱਗੇ ਤੱਕ ਜਾਊਗਾ, ਦਸੰਬਰ ਤੱਕ ਆਪਾਂ ਕਰ ਲਾਂਗੇ ਕਿ ਨਹੀਂ, ਪਰ ਇਹ ਇੱਕ ਵੱਡਾ ਸਵਾਲ ਤਾਂ ਹੈਗਾ। ਦੂਜੀ ਗੱਲ ਇਹ ਜਿਹੜੀ ਕਿ 10,000 ਕਰੋੜ ਰੁਪਏ ਮੰਗਿਆ, ਇਹ ਕਿਹੜਾ ਹੈ? ਕਿਉਂਕਿ ਸਾਡੀ ਇੱਕ FRBM ਦੀ ਲਿਮਿਟ ਹੈ ਵੀ ਅਸੀਂ ਆਪਣਾ 3% ਹੀ GSDP ਦਾ ਕਰਜ਼ਾ ਲੈ ਸਕਦੇ ਹਾਂ, ਤਾਂ ਇਹਦਾ ਮਤਲਬ ਇਹ ਜਿਹੜਾ 10,000 ਕਰੋੜ ਲੈ ਰਹੇ ਹਾਂ ਤੇ ਇਹ ਉਸ ਨੂੰ ਕ੍ਰਾਸ ਕਰਨਾ ਪਏਗਾ, ਤਾਂ ਉਹ ਗਵਰਨਮੈਂਟ ਆਫ ਇੰਡੀਆ ਜਦ ਤੱਕ ਇਜਾਜ਼ਤ ਨਹੀਂ ਦੇਗੀ ਤਾਂ ਤੱਕ ਇਹ ਨਹੀਂ ਹੋ ਸਕਦਾ। ਫਿਰ ਜੇ ਇੱਕ ਸਟੇਟ ਨੂੰ ਇਜਾਜ਼ਤ ਦਿੱਤੀ ਤਾਂ ਫਿਰ ਹੋਰ ਸਟੇਟਾਂ ਨੂੰ ਵੀ ਉਹਨੂੰ ਦੇਣੀ ਪੈਣੀ ਹੈ। ਸੋ ਇੱਕ ਤਾਂ ਉਹ ਵੀ ਸਾਰਾ ਮਾਮਲਾ ਇੱਕ ਹੈਗਾ। ਤਾਂ ਇਸ ਕਰਕੇ ਇੱਕ ਵਿੱਚ ਦਾ ਰਾਹ ਹੈ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜਾ 10,000 ਕਰੋੜ ਹੈ, ਇਹ ਮੰਗਿਆ ਗਿਆ ਹੈ ਕਿ ਜਿਹੜਾ 14ਵੀਂ ਫਾਈਨਾਂਸ ਕਮਿਸ਼ਨ ਨੇ ਜਿਹੜਾ ਸਾਨੂੰ ਕਰਜ਼ੇ ਦੇਣ ਦੀ ਗੱਲ ਕੀਤੀ ਸੀਗੀ, ਉਹਦੇ ਚ ਅਸੀਂ ਜਿੰਨਾ ਕੁ ਘੱਟ ਕਰਜ਼ਾ ਲਿੱਤਾ ਹੈ ਉਹ 4,000 ਕਰੋੜ ਹੈ। ਉਹ ਕਹਿੰਦੇ ਸਾਨੂੰ ਹੁਣ ਇਸ ਵਾਰੀ ਲੈ ਲੈਣ ਦਿਓ, ਉਹਨੂੰ ਕੈਰੀ ਫਾਰਵਰਡ ਕਰ ਦਿਓ। ਇੱਕ ਤਾਂ ਇਹ ਹੈ। ਇੱਕ ਪਿਛਲੇ ਸਾਲ ਸਾਡੇ ਕਰਜ਼ 'ਚ ਕੋਈ 2400 ਕਰੋੜ ਰੁਪਏ ਦੀ ਕਟੌਤੀ ਕੀਤੀ ਸੀ, ਉਹਨੂੰ ਵੀ ਇਹਦੇ ਵਿੱਚ ਜੋੜ ਲਿਆ ਤੇ ਦੋ ਕੁ ਜੋੜ ਕੇ ਤੇ ਉਹਨਾਂ ਨੇ ਕਿਹਾ ਕਿ ਕੁਝ ਅਸੀਂ ਆਪਣੇ ਕੋਲੇ 22-2300 ਕਰੋੜ ਰੁਪਏ ਦਾ ਆਪਣੇ ਕੋਲੋਂ ਵੀ ਇੰਤਜ਼ਾਮ ਕੀਤਾ, ਚਾਹੇ ਪੈਟਰੋਲ ਦੇ ਉੱਤੇ ਰੇਟ ਵਧਾਏ ਹੈ, ਚਾਹੇ ਸਬਸਿਡੀ ਖਤਮ ਕੀਤੀ ਹੈ 3 ਰੁਪਏ ਯੂਨਿਟ ਵਾਲੀ। ਇਸ ਤਰ੍ਹਾਂ ਹੀ 22-2300 ਕਰੋੜ ਰੁਪਇਆ ਮਤਲਬ ਉਹਨਾਂ ਨੇ ਇੰਤਜ਼ਾਮ ਕੀਤਾ। ਤਾਂ ਉਹਦੇ ਕਿਹਾ ਵੀ ਹੁਣ ਤੁਸੀਂ ਵੀ ਥੋੜਾ ਸਾਡੀ ਮਦਦ ਕਰੋ, ਤਾਂ 36-3700 ਕਰੋੜ ਰੁਪਇਆ ਹੋਰ ਕਰਜ਼ਾ ਵਧਾ ਕੇ ਸਾਨੂੰ 10,000 ਕਰੋੜ ਰੁਪਇਆ ਦੇ ਦਿਓ ਤਾਂ ਕਿ ਸਾਡੀ ਜਿਹੜੀ ਫਸੀ ਹੋਈ ਗਰਾਰੀ ਹੈ ਉਹ ਚੱਲ ਪਏ ਕਿਸੇ ਤਰ੍ਹਾਂ। ਸੋ ਇਹ ਹੁਣ ਦਿੱਕਤ ਇਹ ਦੇਖੋ, ਇੱਕ ਤਾਂ ਇਹ ਇੱਕ ਪਾਸੇ ਤਾਂ ਹੈਗਾ ਕਰਜ਼ਾ ਲੈਣਾ। ਪੰਜਾਬ ਸਰਕਾਰ ਦੀ ਇੱਕ ਮੂਵ ਅੱਛੀ ਇਹ ਹੈ ਵੀ ਤੁਸੀਂ ਜਾਂ ਤਾਂ ਸਾਨੂੰ ਕਰਜ਼ਾ ਦਿਓ ਜਾਂ ਸਾਡੇ ਰੁਕੇ ਹੋਏ ਪੈਸੇ ਦਿਓ, ਕਿਉਂਕਿ ਪੈਸਾ ਵੀ ਸਾਡਾ ਰੁਕਿਆ ਹੋਇਆ, ਚਾਹੇ ਉਹ 6767 ਕਰੋੜ ਰੁਪਇਆ ਸਾਡਾ RDF ਦਾ ਹੋਵੇ, NHM ਦਾ 1100 ਕਰੋੜ ਰੁਪਇਆ ਹੋਵੇ, ਫਾਈਨੈਂਸ਼ੀਅਲ ਜਿਹੜੀ ਇੱਕ ਅਸਿਸਟੈਂਸ ਮਿਲਦੀ ਹੈ ਉਹਦਾ 1100-1200 ਕਰੋੜ ਰੁਪਇਆ ਹੈਗਾ। ਇਸ ਸਾਲ ਉਹ 1500 ਕਰੋੜ ਹੈ, ਪਿਛਲੇ ਸਾਲ ਦਾ ਤਾਂ ਸਾਨੂੰ ਮਿਲਿਆ ਹੀ ਨਹੀਂ। ਇਸ ਸਾਲ 1500 ਕਰੋੜ ਦੇ ਪ੍ਰੋਜੈਕਟ ਭੇਜੇ ਹੋਏ ਨੇ, ਉਹ ਚੋਂ ਵੀ ਹਜੇ ਤੱਕ ਸਾਨੂੰ ਇੱਕ ਵੀ ਪੈਸਾ ਨਹੀਂ ਮਿਲਿਆ। ਲੈ ਦੇ ਕੇ ਜਿਹੜਾ ਇੱਕ ਪੈਸਾ ਮਿਲਿਆ ਹੈ ਉਹ ਮਿਲਿਆ ਸਿਰਫ ਸਮਗਰ ਸਿੱਖਿਆ ਅਭਿਆਨ ਦਾ, ਜਿਹੜੀਆਂ ਦੋ ਕਿਸ਼ਤਾਂ ਸਾਨੂੰ ਰਿਲੀਜ਼ ਹੋਈਆਂ ਨੇ ਉਹੀ ਨੇ, ਉਸ ਤੋਂ ਇਲਾਵਾ ਸਾਨੂੰ ਹਜੇ ਕੋਈ ਪੈਸਾ ਨਹੀਂ ਆਇਆ। ਯਾਨੀ ਕਿ ਲਗਭਗ ਲਗਭਗ ਸਾਨੂੰ 10,000 ਕਰੋੜ ਦੇ ਰੁਪਏ ਹਜੇ ਗਵਰਨਮੈਂਟ ਆਫ ਇੰਡੀਆ ਤੋਂ ਨਹੀਂ ਮਿਲ ਰਹੇ। ਉਹਦਾ ਨਾ ਮਿਲਣ ਕਰਕੇ ਸਾਨੂੰ ਫਿਰ ਜਿਹੜੀ ਕਰਜ਼ੇ ਲਿੱਤੇ ਹੋਏ ਆ, ਚਾਹੇ ਆਰਡੀਐਫ ਦੇ ਰੂਪ 'ਚ ਵੀ ਜਿਹੜਾ 6000 ਕਰੋੜ ਦਾ ਕਰਜ਼ਾ ਲਿੱਤਾ ਸੀ ਸੜਕਾਂ ਸੁੜਕਾਂ ਬਣਾਉਣ ਵਾਸਤੇ ਕੈਪਟਨ ਸਾਹਿਬ ਲਈ ਤੇ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਵਾਸਤੇ ਲਿੱਤਾ ਸੀਗਾ, ਉਹਦੀਆਂ 3 ਕਿਸ਼ਤਾਂ ਹੁਣ ਗਵਰਨਮੈਂਟ ਨੇ ਅਦਾ ਕੀਤੀਆਂ ਨੇ, ਕਿਉਂਕਿ ਇਹਨਾਂ ਨੇ ਤਾਂ ਆਰਡੀਐਫ ਰੋਕਿਆ ਹੋਇਆ, ਫਿਰ ਪੈਸਾ ਤਾਂ ਮਿਲ ਨਹੀਂ ਰਿਹਾ। ਤਾਂ ਇਸ ਤੋਂ ਪਹਿਲਾਂ ਕਿ ਬੈਂਕਰਪਸੀ ਹੋ ਜਾਏ ਤੇ ਫਿਰ ਉਹਨਾਂ ਨੇ ਜਿਹੜਾ ਹੈਗਾ ਸਰਕਾਰ ਨੇ ਮੰਨ ਲਿਆ ਕਿ ਚਲੋ ਇਹ ਅਸੀਂ ਦੇ ਦਿੰਦੇ ਹਾਂ, ਤਾਂ 100-100 ਕਰੋੜ ਰੁਪਏ ਪਰ ਮੰਥ ਕਰਕੇ ਉਹਨਾਂ ਨੂੰ ਦਿੱਤੇ ਜਾ ਰਹੇ।
ਮੰਡੀਕਰਨ ਬੋਰਡ ਦੀ ਬਜਾਏ ਸਰਕਾਰ ਆਪਣੇ ਜਿਹੜੇ ਆ ਉਹ ਚੋਂ ਹੈੱਡ ਚੋਂ ਦੇ ਰਹੀ,
ਹਾਂਜੀ, ਉਹ ਆਪਣੇ ਕੰਸੋਲੀਡੇਸ਼ਨ ਫੰਡ ਚੋਂ ਦੇ ਰਹੀ ਹੈ। ਸੋ ਇੱਕ ਤਾਂ ਇਹ ਸਰਕਾਰ ਨੇ ਦੋਨੋਂ ਚੀਜ਼ਾਂ ਪੈਰਲਲ ਦਿਖਾਈਆਂ ਨੇ ਵੀ ਜਾਂ ਤਾਂ ਤੁਸੀਂ ਸਾਨੂੰ ਸਾਡਾ ਹੀ ਪੈਸਾ ਦੇ ਦਿਓ ਜਿਹੜਾ ਅਸੀਂ ਲੈਣਾ ਹੈਗਾ, ਤੇ ਜਾਂ ਫਿਰ ਸਾਨੂੰ ਐਡੀਸ਼ਨਲ ਕਰਜ਼ਾ ਦੇ ਦਿਓ।
ਹਾਂ।
ਤਾਂ ਇਹ ਦੋ ਚੀਜ਼ਾਂ ਮਿਲਾ ਕੇ ਇੱਕ ਚਿੱਠੀ ਲਿਖੀ ਹੈ। ਸੋ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡੀ ਸਥਿਤੀ ਕੋਈ ਬਹੁਤੀ ਅੱਛੀ ਨਹੀਂ ਹੈ, ਫਾਈਨੈਂਸ਼ੀਅਲੀ ਡੇ ਬਾਈ ਡੇ ਖਰਾਬ ਹੋ ਰਹੀ ਹੈ, ਤਾਂ ਉਹਦੇ ਲਈ ਇਹ 10,000 ਕਰੋੜ ਰੁਪਏ ਦੀ ਮੰਗ ਕੀਤੀ।
ਅੱਛਾ, ਜਿਹੜੀ ਜੀਐਸਟੀ ਕੌਂਸਲ ਦੀ ਮੀਟਿੰਗ ਹੋਈ ਆ ਜਿਹਦੇ ਵਿੱਚ ਕੁਝ ਰਾਹਤਾਂ ਦਿੱਤੀਆਂ ਨੇ ਕੈਂਸਰ ਦੀਆਂ ਦਵਾਈਆਂ ਤੇ ਜਾਂ ਕੁਝ ਹੋਰ ਵੀ, ਅੱਜ ਮੈਂ ਦੇਖ ਰਿਹਾ, ਇਹਨੂੰ ਜੇ ਥੋੜਾ ਜਿਹਾ ਪੰਜਾਬ ਨੇ ਕੋਈ ਆਪਣੀ ਗੱਲ ਰੱਖੀ ਉੱਥੇ?
ਜੀ, ਪੰਜਾਬ ਦੇ 2-3 ਇਸ਼ੂ ਸੀਗੇ, ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਉਹਨਾਂ ਦੀ ਡਿਮਾਂਡ ਸੀਗੀ, ਉਹਨਾਂ ਨੇ ਇਹ ਕਿਹਾ ਕਿ ਜੇ ਵੈਟ ਰਜ਼ੀਮ 'ਚ ਅਸੀਂ ਹੁੰਦੇ, ਜਦੋਂ ਵੈਟ ਰਜ਼ੀਮ ਸੀਗਾ ਤੇ ਉਦੋਂ ਤੋਂ ਜਦੋਂ ਤੁਸੀਂ ਜੀਐਸਟੀ 'ਚ ਗਏ ਹੋ ਤਾਂ ਸਾਡੇ ਬਹੁਤ ਸਾਰੇ ਟੈਕਸਸ ਜਿਹੜੇ ਹੈ ਉਹ ਤੁਸੀਂ ਖਤਮ ਕਰਤੇ। ਜਿਵੇਂ ਸਾਨੂੰ ਪਰਚੇਸ ਟੈਕਸ ਮਿਲਦਾ ਸੀ 4%, ਉਹ ਖਤਮ ਹੋ ਗਿਆ। ਜਾਂ ਜੋ ਪਰਚੇਸ ਟੈਕਸ ਹੁੰਦਾ ਤਾਂ ਸਾਨੂੰ 2800 ਕਰੋੜ ਰੁਪਏ ਦੀ ਆਮਦਨ ਉੱਥੋਂ ਹੁੰਦੀ, ਸਾਨੂੰ ਉਹ ਤਾਂ ਕੀ ਦੇਣਾ ਸੀ, ਸਾਡਾ ਆਰਡੀਐਫ ਵੀ ਬੰਦ ਕੀਤਾ ਪਿਆ ਹੁਣ ਤਾਂ। ਸੋ ਇੱਕ ਤਾਂ ਉਹਨਾਂ ਨੇ ਉਹ ਇਸ਼ੂ ਉਠਾਇਆ, 3-4 ਉੱਥੇ ਮਦਾਂ ਦਿੱਤੀਆਂ ਵੀ ਤੁਸੀਂ ਇਹ ਸਾਡੇ ਟੈਕਸਿਸ ਸੀਗੇ ਖਤਮ ਕਰਤੇ ਹੈ, ਤੇ ਜੇ ਵੈਟ ਰਜ਼ੀਮ ਹੁੰਦਾ ਤਾਂ ਸਾਨੂੰ 20,000 ਕਰੋੜ ਰੁਪਇਆ ਅੱਜ ਦੀ ਜਿਹੜੀ ਸਾਡੀ ਕਮਾਈ ਹੈ ਉਹਦੇ ਨਾਲੋਂ ਜ਼ਿਆਦਾ ਹੁੰਦਾ।
ਹਾਂ।
ਤਾਂ ਸਾਨੂੰ ਜਾਂ ਤਾਂ ਉਹ ਜਿਹੜਾ ਜੀਐਸਟੀ ਮੁਆਵਜ਼ਾ ਤੁਸੀਂ ਪਿਛਲੇ ਸਾਲ ਬੰਦ ਕੀਤਾ ਹੈ ਸਾਨੂੰ ਉਹ ਮੁੜ ਕੇ ਬਹਾਲ ਕਰੋ, ਤੇ ਜਾਂ ਫਿਰ ਸਾਨੂੰ ਮਤਲਬ ਕਿ ਇਹ ਐਡੀਸ਼ਨਲ ਪੈਸੇ ਦਿਓ। ਪਰਚੇਸ ਟੈਕਸ ਨੂੰ ਵੀ ਤੁਸੀਂ ਜੀਐਸਟੀ ਚ ਮਤਲਬ ਉਹਦੇ ਤੇ ਵੀ ਸਾਨੂੰ ਅਨਾਜ ਤੇ ਵੀ ਤੁਸੀਂ ਲਗਾਓ 4% ਟੈਕਸ ਫਿਰ। ਸੋ ਇਹ ਚੀਜ਼ਾਂ ਕਾਫੀ ਰੱਖੀਆਂ ਨੇ ਉੱਤੇ। ਇਸ ਤਰ੍ਹਾਂ ਹੀ ਸਕ੍ਰੈਪ ਦਾ ਉੱਤੇ ਸਾਡਾ ਇੱਕ ਇਸ਼ੂ ਸੀਗਾ, ਸਕ੍ਰੈਪ ਦੀ ਸਾਡੀ ਬਹੁਤ ਚੋਰੀ ਹੈ, ਜਿਹੜਾ ਸਟੀਲ ਬਣਦਾ ਜਿਸ ਤੋਂ ਸਕ੍ਰੈਪ ਤੋਂ ਅਸੀਂ ਸਟੀਲ ਬਣਾਉਂਦੇ ਹਾਂ ਉਹਦੇ ਵਿੱਚ ਬਹੁਤ ਚੋਰੀ ਹੈ। ਉਹਦੇ ਵਿੱਚ ਇੱਕ 2% ਉਹਨਾਂ ਨੇ TDS ਲਗਾਇਆ ਤਾਂ ਕਿ ਬਗੈਰ ਕੋਈ ਜਿਹੜਾ ਵੀ ਜਿਹਦੇ ਕੋਲ ਟੈਕਸ ਵਾਲਾ ਨਹੀਂ ਹੈਗਾ ਨੰਬਰ ਵਾਲਾ, ਉਹ ਵੀ ਅਗਰ ਏਦਾਂ ਵੇਚਦਾ, ਕਿਸੇ ਨੂੰ ਵੀ ਵੇਚਦਾ ਤਾਂ ਉਸ ਤੇ ਉਹਨੂੰ ਵੇਚੇ ਤਾਂ ਉਹ 2% TDS ਲੱਗੇ, ਤਾਂ ਕਿ ਉਹ ਇੱਕ ਪਤਾ ਚੱਲਦਾ ਰਹੇ ਵੀ ਕਿਹਨੇ ਕਿਹਨੂੰ ਵੇਚਿਆ ਹੋਇਆ।
ਹੂੰ
ਸੋ ਇੱਕ ਉਹ ਵੀ ਮੰਗ ਹੈਗੀ, ਉਹ ਤਾਂ ਪੂਰੀ ਹੋ ਗਈ ਹੈ।
ਹੂੰ
ਲੇਕਿਨ ਆਹ ਵਾਲੀ ਜਿਹੜੀ ਹੈਗੀ ਹੈ 20,000 ਕਰੋੜ ਵਾਲੀ, ਜਿਹੜਾ ਸਾਨੂੰ ਐਡੀਸ਼ਨਲ ਆਉਣਾ ਚਾਹੀਦਾ ਹੈ ਜਾਂ ਸਾਨੂੰ ਜੀਐਸਟੀ ਮੁਆਵਜ਼ਾ ਦਿਓ, ਇਹ ਹਜੇ ਪੂਰੀ ਨਹੀਂ ਹੋਈ ਹੈ। ਉਹ ਜਿਹੜੇ ਗਰੁੱਪ ਆਫ ਮਿਨਿਸਟਰਸ ਹੈ ਉਹਨੂੰ ਰੈਫਰ ਕਰਤਾ ਹੈ, ਉਹਨੇ ਇੱਕ ਰਿਪੋਰਟ ਦੇਣੀ ਹੈ ਇਸ ਨੂੰ ਸਟੱਡੀ ਕਰਕੇ, ਕਿਉਂਕਿ ਇਹ ਇਕੱਲੀ ਡਿਮਾਂਡ ਸਾਡੀ ਨਹੀਂ ਹੈ, ਉਹ ਕਰਨਾਟਕਾ ਨੇ ਵੀ ਕੀਤੀ ਹੋਈ ਹੈ, ਕੇਰਲਾ ਨੇ ਵੀ ਕੀਤੀ ਹੋਈ ਹੈ, ਵੈਸਟ ਬੰਗਾਲ ਨੇ ਵੀ ਕੀਤੀ ਹੈ, ਮਤਲਬ ਕਈ ਸਟੇਟਾਂ ਨੇ ਜਿਨ੍ਹਾਂ ਨੇ ਇਹ ਮੰਗ ਰੱਖੀ ਹੈ ਵੀ ਸਾਨੂੰ ਜੀਐਸਟੀ ਮੁਆਵਜ਼ਾ ਦਿੱਤਾ ਜਾਏ।
ਇਹ ਐਕਚੁਅਲੀ ਜਦੋਂ ਜਿੱਥੇ ਨਾਨ ਬੀਜੇਪੀ ਗਵਰਨਮੈਂਟਸ ਹੈਗੀਆਂ ਨੇ, ਦੇਖੋ ਉਹਨਾਂ ਨੂੰ ਫਾਈਨੈਂਸ਼ੀਅਲੀ ਇਹ ਥੋੜਾ ਜਿਹਾ ਟਾਈਟ ਤਾਂ ਕਰੀ ਜਾ ਰਿਹਾ, ਸਕੀਮਾਂ 'ਚ ਪੈਸੇ ਰੋਕ ਕੇ ਚਾਹੇ ਕਿਸੇ ਹੋਰ ਰੂਪ 'ਚ ਰੋਕ ਕੇ, ਉਹਨਾਂ ਨੂੰ ਦਿੱਕਤ ਆ ਤਾਂ ਰਹੀ ਹੈ। ਇਸ ਕਰਕੇ ਡਿਮਾਂਡ ਵੀ ਮੈਨੂੰ ਲੱਗਦਾ ਕਿ ਉਹਨਾਂ ਨਹੀਂ ਹੈ। ਹਾਲਾਂਕਿ ਮੇਰੀ ਇੱਕ ਉੱਥੇ ਗੱਲ ਹੋਈ ਸੀ ਆਫੀਸਰ ਨਾਲ, ਤਾਂ ਉਹਨਾਂ ਨੇ ਕਿਹਾ ਕਿ ਯੂਪੀ ਨੇ ਵੀ ਇਹ ਉਠਾਈ ਹੈ, ਪਰ ਉਹ ਬਹੁਤ ਜਿਹਨੂੰ ਕਹਿੰਦੇ ਦਬੀ ਜ਼ੁਬਾਨ ਜਿਹੀ ਚ ਉਠਾਈ ਹੈ, ਕਿਉਂਕਿ ਉੱਥੇ ਸਰਕਾਰ ਵੀ ਉਹਨਾਂ ਦੀ ਆਪਣੀ ਹੈ। ਇਸ ਕਰਕੇ ਉਹ ਬਹੁਤਾ ਖੁੱਲ੍ਹ ਕੇ ਤਾਂ ਨਹੀਂ ਬੋਲੇ, ਲੇਕਿਨ ਬੋਲੇ ਜ਼ਰੂਰ ਹੈ ਕਿ ਇਹ ਸਾਨੂੰ ਜੀਐਸਟੀ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ।
ਮੈਂ ਇਹਦੇ ਚ ਹਮੀਰ ਸਿੰਘ ਹੋਰਾਂ ਕੋਲ ਜਾਣਾ, ਲੇਕਿਨ ਇੱਕ ਚੀਜ਼ ਜਿਹੜੀ ਮੈਨੂੰ ਥੋੜ੍ਹੀ ਜਿਹੀ ਕਲੈਰਿਟੀ ਨਾਲ ਅੱਗੇ ਵਧਾਉਣੀ ਆ, ਉਹ ਸੀਗੀ ਕਿ ਜੀਐਸਟੀ ਦਾ ਮੁਆਵਜ਼ਾ ਹੈ ਕੀ। ਜਦੋਂ ਵੈਟ ਤੋਂ ਇਕਸਾਰ ਟੈਕਸ ਇਹਨਾਂ ਲਿਆਂਦਾ, ਜੀਐਸਟੀ ਸਾਰੇ ਦੇਸ਼ ਵਿੱਚ ਲਾਗੂ ਕੀਤਾ, ਤੇ ਉਦੋਂ ਮੇਰੇ ਖਿਆਲ 5 ਸਾਲ ਲਈ ਇੰਦਰਪ੍ਰੀਤ ਜੀ ਸਾਰੀਆਂ ਸਟੇਟਾਂ ਨੂੰ ਇੱਕ ਭਰਪਾਈ ਕਰਨ ਲਈ ਕਿ ਜਿਹੜੇ ਤੁਹਾਡੇ ਨੁਕਸਾਨ ਹੋਣਗੇ, ਉਹ ਲਗਭਗ ਪੰਜਾਬ ਨੂੰ 18,000 ਕਰੋੜ ਸਾਲ ਦਾ ਮਿਲਦਾ ਸੀ ਅੰਦਾਜ਼ਨ।
ਨਹੀਂ, ਜਿਹੜਾ ਲਾਸਟ ਬੰਦ ਹੋਇਆ ਉਦੋਂ 16,000 ਕਰੋੜ ਸੀਗਾ, ਜਿਹੜਾ ਲਾਸਟ ਮਤਲਬ ਲਾਸਟ ਕਿਸ਼ਤ ਸਾਨੂੰ 16,000 ਕਰੋੜ ਦੀ ਆਈ ਹੈ।
ਸਾਲ ਹੋ ਗਿਆ ਬੰਦ ਹੋਏ ਨੂੰ ਨਾ ਜੀ?
ਹਾਂ, ਇਹ ਸਾਲ ਹੋ ਗਿਆ ਬੰਦ ਹੋਏ ਨੂੰ। ਜਦੋਂ ਇਹ ਸਰਕਾਰ ਆਈ ਸੀ ਉਦੋਂ ਜੁਲਾਈ ਚ ਬੰਦ ਹੋ ਗਿਆ ਸੀ, ਮੈਨੂੰ ਲੱਗਦਾ 2 ਸਾਲ ਹੋ ਗਏ।
2 ਸਾਲ ਹੋ ਗਏ। ਇਹਦਾ ਮਤਲਬ ਹੈ ਕਿ ਉਹ ਅਜੇ ਕੋਈ ਪਿੜ ਪੱਲਾ ਫੜਾ ਨਹੀਂ ਰਹੇ। ਇਹ 16,000 ਕਰੋੜ ਇੱਕ ਤਰ੍ਹਾਂ ਨਾਲ ਸਰਕਾਰ ਕੋਲ ਚਲੇ ਗਿਆ, ਜਿਹੜਾ ਕੈਪਟਨ ਅਮਰਿੰਦਰ ਸਿੰਘ ਨੂੰ ਫਾਇਦਾ ਰਿਹਾ ਉਸ ਗੱਲ ਦਾ। ਹਮੀਰ ਸਿੰਘ ਜੀ, ਜਦੋਂ ਸਾਨੂੰ ਪਤਾ ਹੈ ਕਿ ਸਾਡੀ ਕਿੰਨੀ ਕੁ ਸਮਰੱਥਾ ਹੈ, ਅਸੀਂ ਕਿੰਨਾ ਕੁ ਕਰ ਸਕਦੇ ਹਾਂ, ਫੇਰ ਵੀ ਅਸੀਂ ਦੂਜੇ ਜਿਸ ਤਰ੍ਹਾਂ ਕਰਦੇ ਰਹੇ, ਅਸੀਂ ਇੱਕ ਇਲੈਕਸ਼ਨ ਤੋਂ ਦੂਜੀ ਇਲੈਕਸ਼ਨ ਜਿੱਤਣ ਤੱਕ ਹੀ ਸੀਮਤ ਹੋ ਗਏ ਆ। ਤੇ ਮੁੱਖ ਮੰਤਰੀ ਸਾਹਿਬ ਵੀ ਜਿੱਦਾਂ 1000 ਰੁਪਇਆ ਔਰਤਾਂ ਨੂੰ ਦੇਣ ਦਾ, ਉਹ ਵੀ ਹੁਣ ਮਤਲਬ ਗੱਲ ਉੱਥੇ ਹੀ ਫਸ ਜਾਂਦੀ, ਹੋਰ ਕਿਤੇ ਨਹੀਂ ਜਾ ਕੇ। ਵੱਖਰੀ ਗੱਲ ਆ ਵੀ ਭਾਵੇਂ 300 ਯੂਨਿਟ ਫ੍ਰੀ ਕਰਕੇ ਉਹਦੇ ਨਾਲੋਂ ਵੱਧ ਪੈਸੇ ਤੁਸੀਂ ਜੇਬ ਚੋਂ ਕੱਢ ਲੈਂਦੇ ਹੋ, ਆ ਜਿਹੜੇ ਹੁਣ ਨਵੇਂ 22-2400 ਕਰੋੜ ਦੀ ਗੱਲ ਹੋ ਰਹੀ ਹੈ। ਓਵਰਆਲ ਸਥਿਤੀ ਜਿਹੜੀ ਜਿਸ ਤਰ੍ਹਾਂ ਇੰਦਰਪ੍ਰੀਤ ਜੀ ਨੇ ਅੰਕੜਿਆਂ ਤੇ ਦੱਸਿਆ, ਜੇਕਰ ਹੁਣ ਵੀ ਮੁੱਖ ਮੰਤਰੀ ਨੇ ਕੁਝ ਕਰਨਾ ਹੈ ਸਟੇਟ ਲਈ, ਇਹਨੂੰ ਕੱਢਣਾ ਇਸ ਜਿੱਲਣ ਚੋਂ, ਤਾਂ ਕੀ ਹੋ ਸਕਦਾ? ਤੁਹਾਡਾ ਆਪਣੀ ਰਾਏ ਕੀ ਬਣ ਰਹੀ ਹੈ, ਤੁਹਾਨੂੰ ਕੀ ਲੱਗਦਾ?
ਨਹੀਂ, ਇਹਦੇ ਚ ਕੁਝ ਨਹੀਂ, ਅਜੇ ਅਸੀਂ ਪ੍ਰਿੰਸੀਪਲ ਸਵਾਲ ਉਠਾਏ ਨਹੀਂ ਰਹੇ, ਅਜੇ ਅਸੀਂ ਐਵੇਂ ਹੀ ਸਪਰੇਅ ਕਰ ਰਹੇ ਹਾਂ ਪੱਤਿਆਂ ਤੇ। ਜਿਹੜੇ ਬੇਸਿਕ ਗੱਲ ਹੈ ਉਹਦੇ ਨਾਲ ਕੋਈ ਦੋ ਚਾਰ ਨਹੀਂ ਹੋ ਰਿਹਾ। ਪਹਿਲੀ ਗੱਲ ਤਾਂ ਜੀਐਸਟੀ ਕੌਂਸਲ ਜਿਹੜੀ ਹੈ ਐਵੇਂ ਕਨਸਟੀਟਿਊਸ਼ਨ ਚ ਅਮੈਂਡਮੈਂਟ ਕਰਕੇ ਬਣਾਤੀ। ਟੈਕਸ ਲਾਉਣ, ਟੈਕਸ ਦੀ ਅਪਰੂਵਲ, ਪੈਸੇ ਦੀ ਅਪਰੂਵਲ ਲੈਜਿਸਲੇਚਰ ਦੇ ਇਸ਼ੂ ਸੀਗੇ, ਇਹ ਪਾਰਲੀਮੈਂਟ ਔਰ ਅਸੈਂਬਲੀਆਂ ਚ ਆਉਂਦੇ ਸੀ। ਅੱਜ ਕੱਲ ਅਸੀਂ ਐਗਜ਼ੈਕਟਿਵ ਚ ਲੈ ਗਏ ਹਾਂ ਚੱਕ ਕੇ ਸਾਰੇ ਦੇ ਸਾਰੇ ਮਾਮਲੇ, ਜਿਹਦੇ ਨਾਲ ਬੇਸਿਕ ਕਨਸਟੀਟਿਊਸ਼ਨ ਫਾਲਟ ਪੈਦਾ ਹੋਇਆ ਜਿਹੜਾ ਬੜਾ ਲਗਾਤਾਰਤਾ ਦੇ ਵਿੱਚ ਸੀਗਾ। ਦੂਸਰੀ ਗੱਲ, ਇਹ ਕਿਉਂ ਨਹੀਂ ਉਠਾਉਂਦੇ ਇਹੀ ਗੱਲ, ਗਵਰਨਮੈਂਟ ਆਫ ਇੰਡੀਆ ਜਿਹੜੀ ਹੈ ਉਹ ਲਗਾਤਾਰ ਸਾਰੇ ਸਟੇਟਾਂ ਦਾ, ਭਾਵੇਂ ਤੁਸੀਂ ਕਹਤਾ 41% ਤੁਹਾਨੂੰ ਦੇ ਰਿਹਾ ਜੀ, ਡੈਵੋਲੂਸ਼ਨ ਹੋ ਗਈ ਹੈ, ਜਿੰਨਾ ਪੈਸਾ ਸੈਸ ਲਾ ਕੇ ਤੇ ਸਰਚਾਰਜ ਲਾ ਕੇ ਉਹ ਗੈਸ ਤੇ ਪੈਟਰੋਲ ਤੇ ਤੇ ਡੀਜ਼ਲ ਤੇ ਲਿਜਾ ਰਹੀ ਹੈ, ਉਹ ਵੰਡ ਨਹੀਂ ਰਹੀ ਸਟੇਟਾਂ ਦੇ ਨਾਲ।
ਪ੍ਰੈਕਟੀਕਲੀ 29-30% ਮਿਲ ਰਿਹਾ 41% ਦੀ ਬਜਾਏ। ਉਹ ਤੁਹਾਡਾ ਕਨਸਟੀਟਿਊਸ਼ਨਲ ਰਾਈਟ ਹੈ, ਉਹ ਤੇ ਰੋਕ ਲਾਉਣ ਦੀ ਡਿਮਾਂਡ ਤੇ ਕਿਉਂ ਰੋਕ ਨਹੀਂ ਲਵਾ ਰਹੇ? ਜਿਹਦੇ ਚੋਂ ਡਾਇਰੈਕਟ ਮਿਲੂਗਾ, ਜਿਹੜੀ ਅਨਕਨਸਟੀਟਿਊਸ਼ਨਲ ਚੀਜ਼ ਹੈ ਉਹਦੇ ਤੇ ਫਾਈਟ ਹੀ ਨਹੀਂ ਹੋ ਰਹੀ। ਕੋਈ ਲੌਜਿਕ ਕਦੇ ਸੁਣਿਆ ਤੁਸੀਂ ਇਹਨਾਂ ਤੋਂ ਕਿ ਇਹ ਲੌਜਿਕ ਤੇ ਲੜਾਈ ਹੋ ਰਹੀ ਹੈ ਕਿ ਇਹ ਸਾਰੇ ਮਾਮਲੇ ਤੇ? ਔਰ ਇਹ ਜਦੋਂ 15ਵੇਂ ਫਾਈਨਾਂਸ ਕਮਿਸ਼ਨ ਦਾ ਚੇਅਰਮੈਨ ਕਹਿ ਰਿਹਾ ਕਿ ਇਹ ਚੋਰ ਮੋਰੀ ਹੈ, ਗਵਰਨਮੈਂਟ ਆਫ ਇੰਡੀਆ ਨੂੰ ਨਹੀਂ ਕਰਨੀ ਚਾਹੀਦੀ, ਤੁਹਾਡੇ ਕੋਲ ਇੱਕ ਲੌਜਿਕ ਆਉਂਦਾ ਹੈ, ਉਹਦਾ ਟੈਨਿਓਰ ਵੀ ਲੰਘ ਗਿਆ, ਅਗਲਾ ਸਾਲ ਇੱਕ ਬਚਿਆ, ਤੇ ਉਦੋਂ ਤੱਕ ਦੇ ਵੀ ਤੁਸੀਂ ਲੜ ਕਿਉਂ ਨਹੀਂ ਰਹੇ ਜਦੋਂ ਮੇਨ ਬੰਦਾ, ਮੇਨ ਰਿਕਮੈਂਡੇਸ਼ਨ ਇਹ ਗੱਲ ਕਰ ਰਿਹਾ? ਦੂਸਰੀ ਗੱਲ ਇਹ ਹੈ ਉਸ ਸਾਰੇ ਮਾਮਲੇ ਦੇ ਵਿੱਚ ਕਿ ਪੈਟਰੋਲ ਤੇ ਡੀਜ਼ਲ ਕਿਉਂ ਤੁਸੀਂ ਜੀਐਸਟੀ ਦੇ ਅੰਡਰ ਨਹੀਂ ਲਿਆਉਂਦੇ? ਜੇ ਜੀਐਸਟੀ ਐਡੇ ਕਰਿਸ਼ਮੇ ਵਾਲੀ ਗੱਲ ਹੈ ਤਾਂ ਪੈਟਰੋਲ ਤੇ ਡੀਜ਼ਲ ਲੋਕਾਂ ਦਾ ਖੂਨ ਕਿਉਂ ਚੂਸ ਰਹੇ ਹੋ ਤੁਸੀਂ 60% ਟੈਕਸ ਲਾ ਕੇ? ਇਧਰੋਂ ਵੈਟ ਲਾ ਦਿੰਦੇ ਹੋ, ਉਧਰੋਂ ਸਰਚਾਰਜ ਤੇ ਉਹ ਬਾਕੀ ਡਿਊਟੀ ਲਾ ਦਿੰਦੇ ਨੇ। ਸਾਰੇ ਰਲ ਮਿਲ ਕੇ ਛਕ ਰਹੇ ਨੇ। ਅਸਲ ਦੇ ਵਿੱਚ ਪੋਲੀਟੀਕਲ ਕਲਾਸ ਲੋਕਾਂ ਤੇ ਨਸਤਰ ਲਾ ਰਹੀ ਹੈ। ਜੇ ਤੁਹਾਨੂੰ ਇੱਕੋ ਲੱਗਦਾ ਸੀ ਸਾਰੇ ਕਿਤੇ ਇੱਕ ਕਰਨਾ, ਵੈਸੇ ਇੱਕੋ ਵਾਲਾ ਜਿਹੜਾ ਸਲੋਗਨ ਹੈ ਉਹ ਨੇਚਰਲ ਸਿਸਟਮ ਦੇ, ਐਡੇ ਵੱਡੇ ਕੰਟਰੀ ਦੀ ਰਿਐਲਿਟੀ ਦੇ ਤੇ ਡਿਫਰੈਂਟ ਟਾਈਪ ਦੇ ਇਕਨੋਮਿਕ ਬੈਕਗ੍ਰਾਉਂਡ ਦੇ ਟੋਟਲੀ ਖਿਲਾਫ ਹੈ। ਫੰਡਾਮੈਂਟਲੀ ਰੋਂਗ ਡਿਸੀਜਨ ਹੈ ਜੀਐਸਟੀ ਦਾ ਜਿਹੜਾ ਕਲਚਰ ਹੈ ਇੱਕ। ਜਿੰਨਾ ਚਿਰ ਇਹ ਤੋਂ ਵਿਡਰਾ ਨਹੀਂ ਕੀਤਾ ਜਾਂਦਾ, ਬਹੁਤ ਦੇਸ਼ ਵਿਡਰਾ ਕਰ ਗਏ ਨੇ ਇੱਕੋ ਟੈਸਟ ਤੋਂ, ਇਕੱਲੇ ਇੱਕ ਨਹੀਂ ਹੈ, ਔਰ ਓਨਾ ਚਿਰ ਇਹ ਕੰਮ ਨਹੀਂ ਹੋਣਾ। ਪਹਿਲੀ ਗੱਲ ਤਾਂ ਇਹ ਹੈ ਜਿਹੜੀ ਸਟੇਟ ਆ ਸੈਂਟਰ ਸਟੇਟ ਰਿਲੇਸ਼ਨ ਦੇ ਕੁਐਸਚਨ ਦੇ ਵਿੱਚ ਹੈ। ਦੂਸਰੀ ਗੱਲ, ਜਿਹੜਾ ਤੁਸੀਂ ਐਕਟ ਕਿਉਂ ਬਦਲਿਆ, ਜਿਹੜਾ ਰੂਰਲ ਡਿਵੈਲਪਮੈਂਟ ਐਕਟ ਸੀ, ਤੁਹਾਡਾ ਫੈਡਰਲ ਸਟਰਕਚਰ ਦੇ ਵਿੱਚ ਤੁਹਾਡਾ ਰਾਈਟ ਸੀਗਾ। Punjab State Market Produce Act ਚ ਅਮੈਂਡਮੈਂਟ ਆਮ ਆਦਮੀ ਪਾਰਟੀ ਤੇ ਆ ਕੇ ਕੀਤੀ ਕਿਉਂ? ਇਦੋਂ ਪਹਿਲਾਂ ਵੀ ਉਹ ਪ੍ਰੈਸ਼ਰ ਪਾ ਰਹੇ ਸੀ ਸਾਰੀਆਂ ਸਰਕਾਰਾਂ ਤੇ, ਔਰ ਕਿਵੇਂ ਗਵਰਨਮੈਂਟ ਆਫ ਇੰਡੀਆ ਰੋਕ ਦਿੰਦੀ? ਸਾਤੋਂ ਤੁਸੀਂ ਫਸਲ ਲੈ ਜਾ ਰਹੇ ਹੋ, ਪਾਣੀ ਲੈ ਜਾ ਰਹੇ ਹੋ, ਬਾਕੀ ਹੈ ਤੁਹਾਡਾ ਕੀ ਰਾਈਟ ਹੈ ਕਿ ਉੱਥੇ ਦੱਬ ਕੇ ਬਹਿ ਜਾਓਗੇ ਉਸ ਤੋਂ ਬਾਅਦ ਕਿ ਤਾਂ ਅਸੀਂ ਨਹੀਂ ਦੇਵਾਂਗੇ ਜਾਂ ਤੁਸੀਂ ਇੰਨਾ ਲਾਓਗੇ? ਤੇ ਇਹਨਾਂ ਨੇ ਆਪ ਉਹਨਾਂ ਦੇ ਹੱਥ 'ਚ ਆਪਣੀ ਦਾੜ੍ਹੀ ਫੜਾਈ ਹੈ ਇਸ ਮਾਮਲੇ ਦੇ ਵਿੱਚ। ਹੁਣ ਉਹ ਕਹਿੰਦੇ ਯੂਸੀ ਦਿਓ, ਯੂਸੀ ਤੁਹਾਡੇ ਕੋਲ ਉਸ ਅਕੋਰਡਿੰਗਲੀ ਹੈ ਨਹੀਂ, ਤੁਸੀਂ ਖਰਚ ਆਪਣੀ ਮਨਮਰਜ਼ੀ ਦਾ ਕਰਦੇ ਹੋ ਤੇ ਦੇ ਤਾਂ ਉਹਦੇ ਹੱਥ 'ਚ ਪਾਵਰ। ਇਹ ਸਟ੍ਰੈਟਜੀਕਲ ਇਸ਼ੂ ਨੇ, ਇਹਨਾਂ ਨੂੰ ਦੱਸਣਾ ਪਏਗਾ ਕਿ ਤੁਹਾਡੇ ਇਹ ਗਲਤੀਆਂ ਕੀਤੀਆਂ ਕਿਉਂ ਨੇ। ਫਿਰ ਉਸ ਲੈਵਲ ਦੇ ਉੱਤੇ ਜਾ ਕੇ ਜੇ ਸਹੀ ਕਰਨਾ ਸੀ ਤੁਸੀਂ ਲੜਦੇ ਕੇਂਦਰ ਨਾਲ ਕਿ ਸਾਡਾ ਐਕਟ ਹੈ, ਸਟੇਟ ਦਾ ਰਾਈਟ ਹੈ ਟੈਕਸ ਲਾਉਣਾ, ਇਹ ਅਸੀਂ ਲਾ ਰਹੇ ਹਾਂ ਤੇ ਤੁਹਾਨੂੰ ਨਹੀਂ ਖਰੀਦਣੀ ਤੁਹਾਡੀ ਇੱਛਾ ਹੈ, ਅੱਗੇ ਨੂੰ ਅਸੀਂ ਹੋਰ ਦੱਸੋ ਕੀ ਕਰੀਏ, ਜਾਂ ਸਾਡਾ ਬਾਰਡਰ ਪਾਕਿਸਤਾਨ ਨਾਲ ਖੋਲ ਦਿਓ, ਸਾਨੂੰ ਇੱਧਰ ਵੇਚਣ ਦੀ ਇਜਾਜ਼ਤ ਦੇ ਦਿਓ ਜੇ ਤੁਸੀਂ ਨਹੀਂ ਖਰੀਦਣੀ। ਜੇ ਬਾਈਨਰੀ ਬਣਾਉਣੀ ਸੀ, ਬਾਈਨਰੀ ਮਾਰਕੀਟ ਦੇ ਐਂਗਲ ਤੋਂ ਬਣਦੀ ਹੁੰਦੀ ਹੈ ਉਹਦੇ ਤੇ। ਅਸੀਂ ਤਾਂ ਕਹਿੰਦੇ ਹਾਂ ਡਰੋਨ ਆ ਗਿਆ, ਉਧਰੋਂ ਡਰੋਨ ਆ ਗਿਆ, ਅਸੀਂ ਤਾਂ ਉਹੀ ਗੱਲਾਂ ਲਈ ਫਿਰਦੇ ਆ ਜਿਹੜੀਆਂ ਚੀਜ਼ਾਂ ਉਸ ਮਾਮਲੇ ਦੇ ਵਿੱਚ ਜਾ ਰਹੀਆਂ ਸੀ ਕਦੇ ਨਾ ਕਦੇ। ਤੇ ਇਸੇ ਤਰੀਕੇ ਦੇ ਨਾਲ ਫਿਰ ਇਹ ਜਿਹੜਾ ਮਾਮਲਾ ਆ ਰਿਹਾ ਤੇ ਤੁਸੀਂ ਨੋਮੀਕਲੇਚਰ 'ਚ ਫਸਦੇ ਹੋ।
ਪੀਐਮ ਸ੍ਰੀ ਦੇ ਐਮਓਯੂ ਤੇ ਤੁਸੀਂ ਸਾਈਨ ਨਹੀਂ ਕੀਤੇ, ਇਸ ਲਈ ਉਹ ਗ੍ਰਾਂਟ ਰੁਕੀ ਰਹੀ। ਹੁਣ ਜਾ ਕੇ ਜਦ ਬਿਲਕੁਲ ਹੀ ਪਾਣੀ ਸਿਰ ਤੋਂ ਲੰਘ ਗਿਆ, ਹੁਣ ਸਾਈਨ ਕਰਤੇ। ਇਸੇ ਤਰ੍ਹਾਂ ਆਮ ਆਦਮੀ ਕਲੀਨਿਕ ਦਾ ਫੱਟਾ ਲਾਤਾ ਤੁਸੀਂ ਸਾਰੀਆਂ ਡਿਸਪੈਂਸਰੀਆਂ ਤੇ ਜਾ ਕੇ, ਤੇ ਉਹ ਕਹਿੰਦੇ ਉਹ ਐਨਐਚਐਮ ਦਾ ਨਹੀਂ ਦੇਵਾਂਗੇ। ਹੁਣ ਤੁਸੀਂ ਸਮਝੌਤਾ ਕਰ ਰਹੇ ਹੋ ਉਸੇ ਗੱਲ ਤੇ। ਜਾਂ ਤਾਂ ਸਟੈਂਡ ਕਰੋ ਜੇ ਤੁਹਾਡੇ 'ਚ ਜਾਨ ਹੈ, ਤੇ ਇਹਨੂੰ ਫੈਡਰਲ ਇਸ਼ੂ ਬਣਾਓ ਕਿ ਗਵਰਨਮੈਂਟ ਆਫ ਇੰਡੀਆ ਇਹ ਰੂਲ ਬਣਾਉਣ ਵਾਲੀ ਕੌਣ ਹੈ, ਇਹ ਨਹੀਂ ਬਣਨੇ ਚਾਹੀਦੇ। ਇਹਦੇ ਤੇ ਹੋਰਾਂ ਸਟੇਟਾਂ ਨੂੰ ਨਾਲ ਲੈ ਕੇ, ਘੱਟੋ ਘੱਟ ਜੇ ਨਾਨ ਬੀਜੇਪੀ ਨੇ ਉਹਨਾਂ ਨੂੰ ਨਾਲ ਲੈ ਕੇ ਕੋਈ ਪੋਲੀਟੀਕਲ ਪ੍ਰੈਸ਼ਰ ਬਣੇ। ਕੱਲੇ ਕੱਲੇ ਨੂੰ ਕਿਹਨੇ ਪੁੱਛਣਾ, ਕੌਣ ਲੈ ਕੇ ਜਾਊਗਾ ਕੱਲੇ ਕੱਲੇ ਨੂੰ ਵੀ ਹਾਂ ਤੁਹਾਡੀ ਸੁਣ ਲਈ ਜੀ, ਬਾਕੀ ਦੀ। ਉਹ ਕੰਮ ਤੁਸੀਂ ਕਰ ਨਹੀਂ ਰਹੇ, ਤੁਸੀਂ ਜਾ ਕੇ ਸੁਪਰੀਮ ਕੋਰਟ 'ਚ ਫਸ ਗਏ ਹੋ ਜਾ ਕੇ। ਜਿਹੜੇ ਤੁਹਾਡੇ ਨਾਲੋਂ ਕਿਸਾਨ ਵੀ ਜ਼ਿਆਦਾ ਸਮਝਦਾਰ ਨਿਕਲੇ। ਜਦੋਂ ਕਿਸਾਨਾਂ ਨੂੰ ਕਿਹਾ ਗਿਆ ਅੰਦੋਲਨ ਦੇ ਦੌਰਾਨ ਕਿ ਤੁਸੀਂ ਸੁਪਰੀਮ ਕੋਰਟ ਚਲੇ ਜਾਓ ਜੀ, ਉਹ ਕਹਿੰਦੇ ਸੁਪਰੀਮ ਕੋਰਟ ਕਿਵੇਂ ਬਣ ਜੇ, ਫੈਸਲਾ ਐਗਜ਼ੈਕਟਿਵ ਦਾ ਤੇ ਉਸ ਤੋਂ ਬਾਅਦ ਪਾਰਲੀਮੈਂਟ, ਇਹ ਬਦਲਵਾਵਾਂਗੇ ਐਗਜ਼ੈਕਟਿਵ ਤੋਂ ਪਾਰਲੀਮੈਂਟ। ਸੁਪਰੀਮ ਕੋਰਟ ਜਾ ਕੇ ਤਾਂ ਅੱਧਾ ਫਸ ਜਾਂਦਾ ਬੰਦਾ। ਹੁਣ ਉਹ ਕਹਿੰਦੇ ਨੇ ਗਵਰਨਮੈਂਟ ਆਫ ਇੰਡੀਆ ਕੋਈ ਜੋ ਸੁਪਰੀਮ ਕੋਰਟ ਕਰੂਗੀ। ਇੱਥੇ ਤਾਂ ਇਸ ਅਦਾਲਤ 'ਚ ਤਾਂ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਥੱਕ ਗਏ। ਜਿਹੜਾ ਇਹ ਮਾਮਲਾ ਨਾ ਇੱਥੇ ਤਾਂ ਸਦੀਆਂ ਚੱਲਦਾ, ਉਹ ਕੱਲਾ ਸਾਲਾਂ 'ਚ ਨਹੀਂ ਚੱਲਦਾ, ਦਹਾਕੇ ਤਾਂ ਚੱਲਦਾ ਹੀ ਹੈ, ਪੰਜੀ ਨਹੀਂ ਮਿਲਦੀ ਓਨਾ ਚਿਰ। ਇਹ ਜਿਹੜੇ ਇਸ਼ੂ ਨੇ ਅਸਲ 'ਚ ਤੁਸੀਂ ਕਿਹੜੇ ਰਸਤੇ ਚੱਲਦੇ ਹੋ? ਮੈਨੂੰ ਤਾਂ ਲੱਗਦਾ ਨੌ ਸਿੱਖੀਆ ਗਵਰਨਮੈਂਟ, ਨੌ ਸਿੱਖੀਆ ਬਿਊਰੋਕ੍ਰੇਸੀ ਦੀ ਐਡਵਾਈਸ ਹੈ ਜਿਹੜੇ ਇਹਨਾਂ ਗੱਲਾਂ ਤੇ ਕਹਿੰਦੀ ਆ ਉੱਥੇ ਜਾ ਕੇ ਗੱਲ ਜੀ ਕਰ ਦੋ ਜੀ। ਜਿਹੜਾ ਉਹਦਾ ਪੈਟਰਨ ਹੈ ਜੀਐਸਟੀ ਕੌਂਸਲ ਦਾ, ਉਹ ਡਿਸੀਜਨ ਮੇਕਿੰਗ ਉਹਦਾ ਪ੍ਰੋਸੈਸ ਕੀ ਹੈ, ਉਹ ਤਾਂ ਦੇਖੋ ਤੇ ਤੁਹਾਡੀ ਕੌਣ ਸੁਣ ਲੂਗਾ ਜੀ। ਫਿਰ ਤੁਸੀਂ ਨੀਤੀ ਆਯੋਗ ਦਾ ਤੇ ਬਾਕੀ ਬਣਾ ਲਿਆ ਜੀ, ਇਹ ਇੱਕ ਕੋਆਪਰੇਟਿਵ ਫੈਡਰਲਿਜ਼ਮ ਹੈ, ਉੱਥੇ ਅਸੀਂ ਸਾਰੇ ਚੀਫ ਮਿਨਿਸਟਰ ਬੁਲਾ ਰਹੇ ਹਾਂ, ਪ੍ਰਾਈਮ ਮਿਨਿਸਟਰ ਸੰਬੋਧਨ ਕਰਨਗੇ, ਉੱਥੇ ਕਿਸੇ ਨੂੰ 1 ਮਿੰਟ ਨਹੀਂ ਮਿਲਦਾ, 2 ਮਿੰਟ। ਤੁਸੀਂ ਕੇਵਲ ਗੱਲ ਕਹਿ ਸਕਦੇ ਹੋ, ਮੰਨਣਾ ਜਾਂ ਮੰਨਣਾ ਉਹਨਾਂ ਕੋਲ ਹੈ। ਇਹ ਕੋਆਪਰੇਟਿਵ ਫੈਡਰਲਿਜ਼ਮ ਹੁੰਦਾ। ਤੁਸੀਂ ਸਟਰਕਚਰ 'ਚ ਪ੍ਰੋਬਲਮ ਖੜੀ ਕਰ ਲਈ ਹੈ, ਆਪਣੇ ਢਾਂਚੇ 'ਚ ਪ੍ਰੋਬਲਮ ਖੜੀ ਕਰ ਲਈ ਹੈ, ਫਿਰ ਉਹ ਢਾਂਚੇ 'ਚ ਫਸ ਕੇ ਕਹਿੰਦੇ ਹੋ ਸਾਡੀ ਜਾਨ ਛੁੱਟ ਜੇ, ਇਹ ਸੰਭਵ ਨਹੀਂ ਹੈ। ਇਦੋਂ ਬਿਨਾਂ ਪੰਜਾਬ ਦੀ ਗਵਰਨਮੈਂਟ ਨੇ ਜਿਹੜਾ ਆਪਣਾ ਉਹ ਸਿਸਟਮ ਚਲਾਇਆ ਹੋਇਆ, ਸਭ ਨੂੰ ਬਿਜਲੀ ਫ੍ਰੀ, 300 ਯੂਨਿਟ ਜਿਹੜੇ ਨੇ, ਵੱਡਾ ਹੈ ਛੋਟਾ ਹੈ, ਜਿਹੜੇ ਮਰਜ਼ੀ ਨੇ ਦੇ ਦਿਓ ਜੀ, ਅਸੀਂ 1000 ਰੁਪਈਆ ਵੀ ਦੇਵਾਂਗੇ, ਅਸੀਂ ਆਹ ਵੀ ਦੇਵਾਂਗੇ। ਉਹ ਸਾਰੇ ਮਾਮਲਿਆਂ 'ਚ ਤਾਂ ਤੁਹਾਨੂੰ ਦਿਖਾਈ ਦਿੰਦਾ, ਦੇ ਕਿੱਥੋਂ ਦਿਓਗੇ? ਤੁਹਾਡੀ ਮਾਈਨਿੰਗ ਦੀ ਚੋਰੀ ਨਹੀਂ ਰੁਕ ਰਹੀ, ਰੋਜ਼ ਫੋਟੋਆਂ ਛਪਦੀਆਂ ਨੇ, ਰੋਜ਼ ਲੋਕ ਲੀਹਾਂ ਪਾ ਰਹੇ ਨੇ ਉਸੇ ਮਾਮਲੇ ਦੇ ਵਿੱਚ। ਕਿਹੜਾ ਪੈਸਾ ਤੁਹਾਡੇ ਕੋਲ ਆ ਰਿਹਾ? ਐਕਸਾਈਜ਼ ਦੇ ਮਾਮਲੇ 'ਚ ਤੁਸੀਂ ਫਸੇ ਖੜੇ ਹੋ, ਪਤਾ ਨਹੀਂ ਕਦ ਉਧਰੋਂ ਈਡੀ ਆ ਜੇ ਤੇ ਸੀਬੀਆਈ ਆ ਜੇ, ਵੱਖ-ਵੱਖ ਮਾਮਲੇ ਨੇ। ਉਹ ਕਿਹੜੇ ਮਾਮਲੇ ਨੇ ਜਿੱਥੋਂ ਪੈਸੇ ਆਊਗਾ? ਲੋਕਾਂ ਨੂੰ ਗੁੰਮਰਾਹ ਕਰੇਗਾ ਸ਼ਾਮਲਾਟ ਛਡਾ ਲਈ ਜੀ ਪੈਸੇ ਆਉਣਗੇ, ਉਹ ਤੁਹਾਡਾ ਪੈਸਾ ਥੋੜੀ ਜਿਹਾ, ਕਾਹਦੇ 'ਚ ਪੈਸੇ ਦੇ ਦੋਗੇ ਤੁਸੀਂ ਜੇ ਛਡਾ ਵੀ ਲਈ? ਵੈਸੇ ਤਾਂ ਉਹ ਬ੍ਰੇਕ ਲੱਗ ਗਿਆ ਟੋਟਲੀ। ਆ ਜਦੋਂ ਇੱਧਰ ਨੂੰ ਉੱਚੇ ਪਾਸੇ ਨੂੰ ਚੜਿਆ ਨਾ ਨਿਊ ਚੰਡੀਗੜ੍ਹ ਵੱਲ ਨੂੰ ਪਾਣੀ, ਅਗਲਿਆਂ ਨੇ ਗਲ 'ਚ ਅੰਗੂਠਾ ਦੇਤਾ, ਮੁੜ ਕੇ ਸਾਰੇ ਵਿਚਾਰੇ ਗਰੀਬ ਬੰਦਿਆਂ ਦੀ ਇੱਥੋਂ ਰੋਕ ਕੇ ਦੋ ਚਾਰ ਪਿੰਡਾਂ 'ਚ ਟਰੈਕਟਰ ਫਿਰਾ ਕੇ, ਕਦੇ ਧਾਲੀਵਾਲ ਬਹਿ ਜਾਂਦਾ ਸੀ ਸਟੀਅਰਿੰਗ ਤੇ, ਕਦੇ ਲਾਲਜੀਤ ਭੁੱਲਰ ਸਟੀਅਰਿੰਗ ਤੇ ਬਹਿ ਜਾਂਦਾ ਸੀ, ਚੀਫ ਮਿਨਿਸਟਰ ਵੀ ਫੋਟੋ ਖਿਚਾਇਆ ਇੱਕ ਦੋ ਵਾਰ।
ਕਿੱਥੇ ਗਿਆ ਉਹਦਾ ਜਵਾਬ ਤਾਂ ਦਿਓ ਕੋਈ, ਕਿੱਥੋਂ ਆਊਗਾ ਪੈਸਾ?
ਮੰਤਰੀ ਦਾ ਤੇ ਮਹਿਕਮਾ ਵੀ ਚਲੇ ਗਿਆ। ਮੈਂ ਹੁਣ ਤੱਕ ਮੈਨੂੰ ਲੱਗਦਾ ਦੂਜੇ ਕਿਸੇ ਨੇ ਪੰਗਾ ਵੀ ਨਹੀਂ ਲੈਣਾ ਵੀ ਇਹ ਤਾਂ ਕੰਮ ਹੀ ਖਰਾਬ ਹੋ ਜਾਂਦਾ।
ਨਹੀਂ, ਜਿਹੜਾ ਰਾਹ ਤੁਸੀਂ ਚੁਣਿਆ ਸੀ, ਸਾਨੂੰ ਦੱਸਿਆ ਸੀ ਕਿ ਆਹ ਰਸਤਾ, ਇੱਥੋਂ ਪੈਸੇ ਲੈ ਆਵਾਂਗੇ, ਇੱਥੋਂ ਆਹ ਕਰਾਂਗੇ, ਉਹ ਟੋਟਲ ਬੰਦ ਹੋ। ਉਹ ਖੋਲਿਆ ਹੋਇਆ ਤਾਂ ਰਾਹ ਦੱਸੋ ਨਾ ਜਿੱਥੋਂ ਤੁਸੀਂ ਚਲਾਓਗੇ, ਅਸੀਂ ਆਹ ਰਾਹ ਖੋਲ ਲਿਆ। ਫਿਰ ਸੁਪਰ ਰਿਚ ਤੇ ਤੁਸੀਂ ਟੈਕਸ ਲਾਉਣੋਂ ਡਰਦੇ ਹੋ। ਜਿਹੜਾ ਵੀ ਕਾਰਪੋਰੇਟ ਹੈ ਸੁਪਰ ਰਿਚ ਹੈ, ਔਰ ਈਵਨ ਕਰੋਨਾ ਤੋਂ ਬਾਅਦ ਪੂਰੇ ਵਰਲਡ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਇਹ ਕਿਹਾ ਗਿਆ ਕਿ ਜਿਹੜਾ ਸੁਪਰ ਰਿਚ ਹੈ ਉਹ 1% ਪੈਸਾ ਦੇ ਦੇ ਤੇ ਇਹਦੇ ਨਾਲ ਹੀ ਬਹੁਤ ਜ਼ਿਆਦਾ ਹੋ ਜੂ। ਕਿਤੇ ਵੀ ਸੁਪਰ ਰਿਚ ਆਪ ਪੈਸੇ ਨਹੀਂ ਦਿੰਦਾ, ਉਹ ਤਾਂ ਕੰਸੈਸ਼ਨ ਭਾਲਦਾ। ਉਹਨਾਂ ਲਈ ਤਾਂ ਤੁਸੀਂ ਤਸਕਰੀ ਚ ਲੈ ਕੇ ਖੜੇ ਹੋ ਵੀ ਤੇਰਾ ਟੈਕਸ ਵੀ ਫ੍ਰੀ, ਤੇਰਾ ਆ ਵੀ ਫ੍ਰੀ। ਉਹ ਇਹਨਾਂ ਨੂੰ ਐਕਸਪਲੋਇਟ ਕਰਦੇ ਨੇ ਇਸ ਨਾਂ ਤੇ ਵੀ ਨਹੀਂ ਤਾਂ ਮੈਂ ਚੱਲਿਆ, ਤੂੰ ਨਹੀਂ ਦਿੰਦਾ ਮੈਂ ਜਾ ਰਿਹਾ। ਨੈਰੇਟਿਵ ਇਹ ਸਿਰਜਿਆ ਜਾਂਦਾ ਵੀ ਜੇ ਉਹਨਾਂ ਨੂੰ ਨਹੀਂ ਦਿਓਗੇ ਸਹੂਲਤਾਂ, ਤੁਸੀਂ ਵਿਕਾਸ ਦੇ ਰਾਹ ਚ ਰੋਣਾ। ਤੁਸੀਂ ਦੱਸੋ ਰਸਤਾ ਕੀ ਹੈ ਫਿਰ? ਹੋਰ ਤਾਂ ਰਸਤਾ ਹੀ ਨਹੀਂ। ਨਸਤਰ ਉੱਥੇ ਹੀ ਲਾਉਂਗੇ ਜਿੱਥੋਂ ਖੂਨ ਨਿਕਲੂਗਾ ਮਾੜਾ ਮੋਟਾ, ਜਿਹਦੇ ਚ ਕੌਲੇ ਭਰ ਭਰ ਖੂਨ ਪਾਇਆ ਹੋਇਆ, ਉੱਥੇ ਤਾਂ ਲਾਉਂਦੇ ਨਹੀਂ ਇੱਕ ਟੀਕਾ ਵੀ। ਉਹ ਵਿਚਾਰੇ ਜਿਹੜੇ ਆ ਨੇ ਹੁਣ 13 92 ਪੈਸੇ ਡੀਜ਼ਲ ਵਧਾਤਾ, 40 ਲੱਖ ਕਿਲੋਲੀਟਰ ਡੀਜ਼ਲ ਲੱਗਦਾ ਜੀ, 13 ਲੱਖ ਕਿਲੋਲੀਟਰ ਕਿਹੜਾ, 11 ਲੱਖ ਕੱਲੀ ਐਗਰੀਕਲਚਰ ਚ ਲੱਗਦਾ। ਜਿਹੜਾ ਤੁਸੀਂ ਕਹਿੰਦੇ ਹੋ ਫ੍ਰੀ ਦੇਤਾ, ਫਲਾਨਾ ਦੇਤਾ, ਇਹਦਾ ਮਤਲਬ ਨਹੀਂ ਹੈ ਕੁਝ ਬਚਦਾ ਜਦੋਂ ਉਹਨਾਂ ਤੇ ਪਾਊਗਾ ਸਾਰੇ ਦਾ ਸਾਰਾ। ਤੇ ਫਿਰ ਤੁਸੀਂ 15 ਰੁਪਏ ਮਿਨੀਮਮ ਕਿਰਾਇਆ ਕਰਤਾ ਜੀ ਪੰਜਾਬ 'ਚ, ਪਿਛਲੀ ਟਾਕੀ ਚੜ੍ਹ ਕੇ ਮੂਹਰਲੀ ਤੇ ਉਤਰ ਜਾਓ, 15 ਦੇਣੇ ਹੀ ਪੈਣਗੇ। ਇਹ ਕਿੱਥੇ ਆ ਦੁਨੀਆ ਦੀ, ਦੁਨੀਆ 'ਚ ਇਹ ਕਿਹੜਾ ਕਿਰਾਏ ਦੀ ਗੱਲ ਹੈ? ਕਿਤੇ ਮੈਚ ਤਾਂ ਕਰੋਗੇ ਨਾ ਕਿਸੇ ਨਾਲ। ਇਹ ਸਾਰੀਆਂ ਚੀਜ਼ਾਂ ਨੂੰ ਦੇਖੇ ਬਿਨਾਂ ਸਮੁੱਚਤਾ 'ਚ ਗਵਰਨਮੈਂਟ ਦੀ ਕੋਈ ਪਲਾਨ ਨਹੀਂ ਬਣ ਸਕਦੀ ਇਕਨੋਮਿਕਲੀ, ਵਿੱਤੀ ਸੁਧਾਰ ਦੀ ਕੋਈ ਪਲਾਨ ਨਹੀਂ ਬਣ ਸਕਦੀ। ਇਹ ਸੀਰੀਅਸ ਮੈਟਰ ਹੈ। ਪੰਜਾਬ ਦੇ ਇਕਨੋਮਿਸਟ ਬੁਲਾਓ, ਬੋਸਟਨ ਬੂਸਟਨ ਕੰਪਨੀਆਂ ਦਾ ਖਹਿੜਾ ਛੱਡੋ ਜਿਹੜੀਆਂ ਡਾਲਰਾਂ 'ਚ ਗੱਲਾਂ ਕਰਦੀਆਂ ਨੇ, ਰੁਪਈਆਂ ਵਾਲੇ ਬੰਦੇ ਲਿਆਓ ਜਿਹਨੂੰ ਪੰਜੀ ਪੰਜੀ ਜੋੜਨੀ ਆਉਂਦੀ ਹੋਵੇ ਪਰਚੂਨ ਦੀ ਤੇ ਬਾਕੀ ਦੀਆਂ ਚੀਜ਼ਾਂ ਨੇ, ਤਾਂ ਜਾ ਕੇ ਕੋਈ ਗੱਲ ਬਣੂਗੀ।
ਮੈਨੂੰ ਲੱਗਦਾ ਇਹ ਚੰਗੀ ਨਿੱਠ ਕੇ ਤੁਸੀਂ ਤਸੱਲੀ ਕਰਾਤੀ ਹੈ।